ਫਤਿਹ ਕਬੂਲ ਕਰਿਓ। ਤੁਸੀਂ ਜੁੜ ਗਏ ਇੱਕ ਵਾਰ ਫਿਰ ਤੋਂ ਸਾਡਾ ਚੈਨਲ ਤੀਰਥ ਵਰਲਡ ਦੇ ਨਾਲ ਤੇ ਤੀਰਥ ਵਰਲਡ ਦੇ ਵਿੱਚ ਤੁਹਾਡਾ ਸਵਾਗਤ ਹੈ। ਹਰ ਰੋਜ਼ ਅਸੀਂ ਕੋਈ ਨਾ ਕੋਈ ਵਿਸ਼ੇ ਤੇ ਵੀਡੀਓ ਲਿਆਉਂਦੇ ਰਹਿੰਦੇ ਹਾਂ ਤੇ ਕੋਈ ਨਾ ਕੋਈ ਟੌਪਿਕ ਤੇ ਗੱਲ ਕਰਦੇ ਰਹਿੰਦੇ ਹਾਂ। ਅੱਜ ਫਿਰ ਇੱਕ ਮਸਲੇ ਤੇ ਗੱਲ ਕਰਾਂਗੇ ਜੋ ਵੋਟਾਂ ਦਾ ਦੌਰ ਚੱਲ ਰਿਹਾ। ਇਹਦੇ ਵਿੱਚ ਅਸੀਂ ਚੰਗੇ ਤੇ ਮਾੜੇ ਵਿਚਾਰਾਂ ਦੀ ਜੋ ਚਰਚਾ ਉਹ ਵੀ ਕਰਾਂਗੇ। ਦੇਖੋ, ਹੁਣ ਜਿਹੜਾ ਰੁਝਾਨ ਹੈ, ਹੁਣ ਜਿਸ ਪਿੰਡ ਵਿੱਚ ਇਹ ਪ੍ਰਚਾਰ ਕਰਨ ਜਾਂਦੇ ਨੇ, ਜਿਸ ਪਿੰਡ ਵਿੱਚ ਇਹ ਆਪਣੀ ਚੋਣ ਪ੍ਰਚਾਰ ਕਰਨ ਜਾਂਦੇ ਨੇ, ਉੱਥੇ ਇਹਨਾਂ ਦੇ ਇੱਟਾਂ ਰੋੜੇ ਜਾਂ ਡਲੀਆਂ ਜਾਂ ਇਹਨਾਂ ਦਾ ਵਿਰੋਧ ਹੋ ਰਿਹਾ। ਕਿਉਂ ਹੋ ਰਿਹਾ? ਕਿਉਂਕਿ ਅਗਰ ਕੋਈ ਕੰਮ ਇਹਨਾਂ ਦੇ ਚੱਜ ਦੇ ਕੀਤੇ ਹੁੰਦੇ ਤਾਂ ਹੋ ਸਕਦਾ ਇਹਨਾਂ ਦਾ ਵਿਰੋਧ ਨਾ ਹੁੰਦਾ। ਆਪਾਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਰੱਖਦੇ। ਸਾਡੀ ਬਹੁਤ ਹੀ ਦੇਸ਼ ਦੀ ਵੱਡੀ ਪਾਰਟੀ, ਜਿਹਨੂੰ ਦੇਸ਼ ਦੀ ਪਾਰਟੀ ਕਿਹਾ ਜਾਂਦਾ, ਭਾਜਪਾ, ਉਹਦਾ ਵਿਰੋਧ ਬਹੁਤ ਜ਼ੋਰਾਂ ਸ਼ੋਰਾਂ ਨਾਲ ਹੋ ਰਿਹਾ। ਉਹ ਵਿਰੋਧ ਦਾ ਉਹਨਾਂ ਨੂੰ ਇਹ ਵਿਰੋਧਤਾ ਨਾ ਝੱਲਣੀ ਪੈਂਦੀ ਅਗਰ ਇਹ ਕਿਸਾਨਾਂ ਦੇ ਮਸਲੇ ਸੀ ਜੋ ਬਹਿ ਕੇ ਸੁਲਝਾਏ ਜਾਂਦੇ। ਹੁਣ ਪਿਛਲੇ ਸਮਿਆਂ 'ਚ ਜੋ ਹੋਇਆ, ਕਿਵੇਂ ਇੱਕ ਭਾਰਤ ਤੇ ਪਾਕਿਸਤਾਨ ਦੇ ਬਾਰਡਰ ਦੀ ਸਥਿਤੀ ਕ੍ਰੀਏਟ ਕੀਤੀ ਗਈ ਤੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ। ਹੁਣ ਇਹ ਕਿਸੇ ਕਾਨੂੰਨ ਦੇ ਵਿੱਚ ਨਹੀਂ ਲਿਖਿਆ ਕਿ ਦੂਜੀ ਰਾਜ ਦੇ ਲੋਕ ਆਪਣੀ ਸਟੇਟ, ਆਪਣੀ ਰਾਜਧਾਨੀ ਵਿੱਚ ਦਾਖਲ ਨਹੀਂ ਹੋ ਸਕਦੇ। ਫਿਰ ਉਹ ਇੱਕ ਇਹੋ ਜਿਹਾ ਮਾਹੌਲ ਕ੍ਰੀਏਟ ਕਰਤਾ ਜਿਵੇਂ ਪੰਜਾਬ ਕਿਸੇ ਹੋਰ ਮੁਲਕ ਤੋਂ ਆਇਆ ਹੋਵੇ, ਹਮਲਾ ਕਰਨ ਆਇਆ ਹੋਵੇ ਦਿੱਲੀ ਤੇ। ਇਸ ਤਰ੍ਹਾਂ ਦਾ ਮਾਹੌਲ ਬਣਾ ਦਿੱਤਾ ਗਿਆ, ਇਸ ਤਰ੍ਹਾਂ ਦੀ ਬਾਰਡਰ ਬਣਾ ਦਿੱਤਾ ਗਿਆ ਕਿ ਸਾਡੇ ਪੰਜਾਬ ਦੇ ਲੋਕ ਦਿੱਲੀ ਦੇ ਵਿੱਚ ਐਂਟਰ ਨਾ ਹੋ ਸਕਣ। ਮੈਂ ਬਾਰ-ਬਾਰ ਯਾਦ ਕਰਾਉਣਾ ਚਾਹੁੰਦਾ, ਉਹੀ ਪੰਜਾਬੀ ਨੇ ਜਿਨ੍ਹਾਂ ਨੂੰ ਦਿੱਲੀ ਨੂੰ ਜਿਨ੍ਹਾਂ ਨੇ ਉੱਨੀ ਵਾਰ ਜਿੱਤਿਆ, ਵੀਹ ਵਾਰ ਜਿੱਤਿਆ, ਉੱਨੀ ਵੀਹ ਵਾਰ ਜਿੱਤਿਆ, ਫਿਰ ਵੀ ਉਹ ਦਿੱਲੀ ਤੇ ਆਪਣਾ ਰਾਜ ਨਹੀਂ ਕੀਤਾ, ਫਿਰ ਵੀ ਦਿੱਲੀ ਸੁਤੰਤਰ ਛੱਡੀ ਲੋਕਾਂ ਦੇ ਲਈ। ਤੇ ਹੁਣ ਉਹੀ ਜੋ ਮੁੱਦਾ ਸੀ, ਉਹੀ ਗੱਲਾਂ ਕਿ ਜੋ ਗਦਾਰੀਆਂ ਕੀਤੀਆਂ ਗਈਆਂ, ਉਹ ਗਦਾਰੀਆਂ ਬਾਹਰਲੇ ਲੋਕਾਂ ਨੇ ਨਹੀਂ ਕੀਤੀਆਂ, ਉਹ ਗਦਾਰੀਆਂ ਸਾਡੇ ਵਿੱਚ ਹੀ ਸਾਡੇ ਲੋਕਾਂ ਨੇ ਕੀਤੀਆਂ, ਜਿਸ ਗਦਾਰੀਆਂ ਦਾ ਮਾੜਾ ਨਤੀਜਾ ਸਾਡੇ ਲੋਕਾਂ ਨੂੰ ਭੁਗਤਣਾ ਪਿਆ, ਇਸ ਪੰਜਾਬ ਨੂੰ ਭੁਗਤਣਾ ਪਿਆ। ਸਿਰਫ ਇੱਕ ਆਪਣੇ ਅਹੁਦੇ ਲਈ ਜਾਂ ਆਪਣੇ ਆਪਣੀ ਕੁਰਸੀ ਲਈ ਇਸ ਪੰਜਾਬ ਨੂੰ ਦਾਅ ਤੇ ਲਾਉਣ ਦਾ ਕੰਮ ਕੀਤਾ ਗਿਆ। ਸੋ ਹੁਣ ਇਹਨਾਂ ਦੀ ਵਿਰੋਧਤਾ ਕਿਉਂ ਹੋ ਰਹੀ ਹੈ? ਕਿਉਂਕਿ ਇਹਨਾਂ ਨੇ ਜੋ ਲੋਕਾਂ ਨੂੰ ਇੱਕ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਬਦਲਾਅ ਲਿਆਵਾਂਗੇ, ਬਦਲਾਅ ਲਿਆਵਾਂਗੇ, ਲੋਕਾਂ ਦੀ ਇਹ ਸੋਚ ਆ ਕਿ ਉਹ ਬਦਲਾਅ ਹਜੇ ਤੱਕ ਨਹੀਂ ਆਇਆ। ਅਸੀਂ ਵੀ ਦੇਖ ਰਹੇ ਹਾਂ ਜਿਸ ਪੱਖ ਤੇ ਇਸ ਬਦਲਾਅ ਹੋਣਾ ਚਾਹੀਦਾ ਸੀ ਇਸ ਦੇਸ਼ ਦਾ ਜਾਂ ਇਸ ਪੰਜਾਬ ਦਾ, ਚਾਹੇ ਉਹ ਪੰਜਾਬ ਦੇ ਵਿੱਚ ਪਾਰਟੀਆਂ ਨੇ, ਚਾਹੇ ਉਹ ਪੂਰੇ ਭਾਰਤ ਦੀਆਂ ਪਾਰਟੀਆਂ ਨੇ, ਉਸ ਤਰੀਕੇ ਦਾ ਬਦਲਾਅ ਹਜੇ ਤੱਕ ਫਿਲਹਾਲ ਨਹੀਂ ਹੋ ਸਕਿਆ।
ਪਿਛਲੇ ਸਮਿਆਂ 'ਚ ਵੀ ਜੋ ਸਰਕਾਰਾਂ ਆਈਆਂ, ਸਮੇਂ-ਸਮੇਂ ਤੇ ਲੋਕਾਂ ਨੂੰ ਬੜੇ ਝੂਠੇ ਵਾਅਦੇ ਕੀਤੇ ਗਏ, ਲੋਕਾਂ ਦੇ ਮਨਾਂ ਨਾਲ ਖੇਡਿਆ ਗਿਆ, ਲੋਕਾਂ ਦੇ ਜਜ਼ਬਾਤਾਂ ਨਾਲ ਖੇਡਿਆ ਗਿਆ। ਵੋਟ ਲੈ ਕੇ ਫਿਰ ਪੰਜ ਸਾਲ ਉਹ ਲੋਕ ਭੁੱਲ ਜਾਂਦੇ ਨੇ। ਫਿਰ ਇੱਕ ਜਦੋਂ ਇਹ ਵੋਟਾਂ ਦਾ ਮੇਲਾ ਆਉਂਦਾ, ਵੋਟਾਂ ਵਾਲਾ ਵਿਆਹ ਆਉਂਦਾ, ਫਿਰ ਇਹ ਬੈਂਡ ਬਾਜੇ ਬਰਾਤ ਲੈ ਕੇ ਨਿਕਲਦੇ ਨੇ, ਇੱਕ ਸਿਹਰਾ ਸਜਾ ਕੇ ਕਿ ਭਾਈ ਸਾਨੂੰ ਵੋਟ ਪਾਇਓ, ਸਾਨੂੰ ਵੋਟ ਪਾਇਓ। ਪਰ ਲੋਕ ਵੋਟ ਕਿਹੜੇ ਮੂੰਹ ਨਾਲ ਪਾਉਣ, ਕਿਹੜੇ ਮੂੰਹ ਨਾਲ ਇਹਨਾਂ ਨੂੰ ਵੋਟ ਪਾਉਣ, ਕਿਹੜੇ ਮੂੰਹ ਨਾਲ ਜਿਤਾਉਣ ਇਹਨਾਂ ਨੂੰ, ਕਿਹੜੇ ਮੁੱਦੇ ਤੇ ਇਹਨਾਂ ਨੂੰ ਵੋਟ ਪਾਉਣ, ਇਹ ਵੀ ਬਹੁਤ ਜਾਂਚ ਦਾ ਵਿਸ਼ਾ। ਕਿਹੜੇ ਮੁੱਦੇ ਤੇ ਵੋਟ ਪਾਉਣ, ਇਹਨਾਂ ਕੋਲ ਮੁੱਦਾ ਕੀ ਆ? ਲੋਕ ਕਹਿੰਦੇ ਨੇ ਮੁੱਦਾ ਜੋ ਸਾਡੇ ਪਹਿਲੇ ਮਸਲੇ ਸੀ ਉਹ ਨਹੀਂ ਹੱਲ ਹੋਏ, ਅਸੀਂ ਹੁਣ ਤੁਹਾਨੂੰ ਨਵੇਂ ਮੁੱਦੇ ਤੇ ਵੋਟ ਕੀ ਪਾਵੀਏ। ਹੁਣ ਇੱਕ ਨਾ ਜਿਹੜੀ ਰਾਜਨੀਤੀ ਆ, ਇਹਦੇ ਨਾਲ ਬੜੇ ਵੱਡੇ ਖਿਲਵਾੜ ਕੀਤੇ ਜਾ ਰਹੇ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਇਹ ਗੱਲ ਕਹਿ ਰਹੇ ਨੇ ਕਿ ਕਾਂਗਰਸ ਪਾਰਟੀ ਵਾਲੇ ਕਹਿ ਰਹੇ ਨੇ ਕਿ ਔਰਤਾਂ ਦੇ ਜੋ ਮੰਗਲ ਸੂਤਰ ਆ ਉਹਨੂੰ ਖਤਰਾ, ਲੋਕਾਂ ਦੇ ਘਰਾਂ ਨੂੰ ਖਤਰਾ। ਪਰ ਜੇ ਇਹ ਖਤਰਾ ਤੁਹਾਨੂੰ ਇਦਾਂ ਲੱਗਦਾ ਹੀ ਸੀ ਕਿ ਤੁਸੀਂ ਪਿਛਲੇ ਦਸ ਸਾਲਾਂ ਵਿੱਚ ਤੁਹਾਡੀ ਸਰਕਾਰ ਹੈ, ਤੁਸੀਂ ਕੀ ਕੀਤਾ? ਕੀ ਤੁਹਾਨੂੰ ਇਸ ਖਤਰੇ ਦਾ ਪਤਾ ਨਹੀਂ ਸੀ ਕਿ ਇਹ ਖਤਰਾ ਆਉਣ ਵਾਲਾ ਜਾਂ ਇਹ ਖਤਰਾ ਕਿਵੇਂ ਮੰਡਰਾ ਰਿਹਾ? ਹੁਣ ਇਹਨਾਂ ਕੋਲ ਧਰਮ, ਜਾਤਾਂ ਪਾਤਾਂ, ਹਿੰਦੂ ਮੁਸਲਮ ਦੇ ਮੁੱਦੇ ਤੋਂ ਇਲਾਵਾ ਹੋਰ ਕੋਈ ਮੁੱਦਾ ਨਹੀਂ। ਸਿਰਫ ਇਹ ਤਿੰਨ ਚੀਜ਼ਾਂ ਤੇ ਰਾਜਨੀਤੀ ਕਰਦੇ ਨੇ, ਇੱਕ ਦੂਜੇ ਨੂੰ ਇੱਕ ਨਾਲ ਇੱਕ ਦੂਜੇ ਨਾਲ ਭੜਕਾਉਣ ਦੀ ਰਾਜਨੀਤੀ ਕਰਦੇ ਨੇ। ਅੱਜ ਇੱਕ ਹੋਰ ਹਾਸੋਹੀਣੀ ਘਟਨਾ ਹੋਈ ਕਿ ਜੋ ਗੱਲ ਹੋਈ ਹੀ ਨਹੀਂ ਉਸ ਦੇ ਲਈ ਧਰਨਾ ਪ੍ਰਦਰਸ਼ਨ ਦਿੱਲੀ ਦੇ ਵਿੱਚ ਹੋ ਰਿਹਾ ਕਾਂਗਰਸ ਪਾਰਟੀ ਦੇ ਖਿਲਾਫ। ਅੱਜ ਇੱਕ ਸੂਰਤ ਦੀ ਘਟਨਾ ਮੈਂ ਦੇਖੀ, ਖਬਰਾਂ ਦੇ ਵਿੱਚ ਪੜ੍ਹੀ ਕਿ ਉੱਥੇ ਜਿਨ੍ਹਾਂ ਨੇ ਨਾਮਜ਼ਦ ਪੇਪਰ ਭਰੇ ਸੀ ਉਹ ਕੈਂਡੀਡੇਟ ਹੀ ਨਾ ਤਾਂ ਆਪਣੇ ਘਰ ਦੇ ਵਿੱਚ ਨੇ, ਉਹਨਾਂ ਤੇ ਸਾਈਨ ਕਰਕੇ ਉਹਨਾਂ ਨੇ ਇਹ ਵੀ ਉਹ ਬਿਨਾਂ ਚੋਣ ਪ੍ਰਚਾਰ ਦੇ ਮੋਦੀ ਜੀ ਪਾਰਟੀ ਦਾ ਬੰਦਾ ਜਿੱਤ ਜਾਂਦਾ, ਉਹਨੂੰ ਸਰਟੀਫਿਕੇਟ ਵੀ ਜਾਰੀ ਕਰ ਦਿੱਤਾ ਗਿਆ ਵੀ ਉਹ ਚੋਣ ਪ੍ਰਚਾਰ ਦੇ ਵਿੱਚ ਜੇਤੂ ਕਰਾਰ ਹੋ ਗਿਆ। ਹੁਣ ਉੱਥੋਂ ਦੇ ਲੋਕਾਂ ਦੀ ਰਾਏ ਆ ਕਿ ਇਹ ਤਾਨਾਸ਼ਾਹੀ ਹੋ ਬਣ ਰਿਹਾ, ਇਹ ਲੋਕ ਤਾਨਾਸ਼ਾਹੀ ਵੱਲ ਦੇਸ਼ ਨੂੰ ਲਿਜਾ ਰਹੇ ਨੇ। ਬਿਨਾਂ ਵੋਟਾਂ ਦੇ ਬੰਦਾ ਜਿੱਤ ਗਿਆ, ਉਹਨੂੰ ਸਰਟੀਫਿਕੇਟ ਜਾਰੀ ਕਰ ਦਿੱਤਾ ਗਿਆ। ਉੱਥੋਂ ਦੇ ਲੋਕ ਕਹਿੰਦੇ ਸੀ ਇਹ ਸਾਡੀ ਪਹਿਲੀ ਵੋਟ ਸੀ, ਅਸੀਂ ਆਪਣੀ ਵੋਟ ਪਾਉਣੀ ਸੀ, ਅਸੀਂ ਆਪਣੇ ਵੋਟ ਪਾਉਣ ਦੇ ਅਧਿਕਾਰ ਤੋਂ ਵਾਂਝੇ ਰਹਿ ਗਏ। ਉਹਨਾਂ ਲੋਕਾਂ ਦੇ ਇਹ ਵੀ ਮਨ ਦੇ ਜਜ਼ਬਾਤ ਸੀ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਹੋ ਸਕਦਾ ਕਿ ਰਾਜਨੀਤਿਕ ਤੰਤਰ ਦੀ ਜੋ ਵੋਟ ਪ੍ਰਣਾਲੀ ਹੈ ਖਤਮ ਹੋ ਜੂਗੀ, ਵੋਟਾਂ ਪੈਣੀਆਂ ਖਤਮ ਹੋ ਜਾਣਗੀਆਂ, ਫਿਰ ਤੁਸੀਂ ਆਪਣੇ ਜੋ ਮਨਪਸੰਦਾ ਕੈਂਡੀਡੇਟ ਹੋ ਜੋ ਉਹਨਾਂ ਨੂੰ ਕਿਵੇਂ ਚੁਣ ਸਕੋਗੇ? ਜਦੋਂ ਵੋਟ ਹੀ ਨਹੀਂ ਰਹੀ ਤਾਂ ਉਹਨਾਂ ਨੂੰ ਫਿਰ ਚੁਣੋਗੇ ਕਿਵੇਂ? ਇਹ ਵੀ ਬਹੁਤ ਵੱਡੀਆਂ ਗੱਲਾਂ ਨੇ ਕਿ ਜਦੋਂ ਤੁਹਾਡੇ ਕੋਲ ਉਹ ਮੁੱਦੇ ਕੈਂਡੀਡੇਟ ਹੀ ਨਹੀਂ ਰਿਹਾ ਵੋਟ ਪਾਉਣ ਨੂੰ, ਤਾਂ ਤੁਸੀਂ ਉਹਨੂੰ ਚੁਣੋਗੇ ਕਿਵੇਂ? ਤੁਸੀਂ ਉਹਨਾਂ ਦੀ ਚੋਣ ਕਿਵੇਂ ਕਰੋਗੇ? ਤੁਹਾਨੂੰ ਇੱਦਾਂ ਲੱਗਦਾ ਹੁੰਦਾ ਕਿ ਸਾਡੇ ਲਈ ਇਹ ਕੈਂਡੀਡੇਟ ਵਧੀਆ, ਅਸੀਂ ਇਹਨਾਂ ਨੂੰ ਵੋਟ ਪਾਵਾਂਗੇ, ਜਾਂ ਮਨ ਦੇ ਵਿੱਚ ਵਿਚਾਰ ਕਰਿਆ ਹੁੰਦਾ ਕਿ ਅਸੀਂ ਇਹਨੂੰ ਚੁਣਾਂਗੇ, ਤਾਂ ਫਿਰ ਜਦੋਂ ਤੁਹਾਨੂੰ ਪਤਾ ਲੱਗੇ ਉਹ ਕੈਂਡੀਡੇਟ ਹੀ ਹੈ ਨਹੀਂ, ਜਿਸ ਨੂੰ ਅਸੀਂ ਵੋਟ ਪਾਉਣੀ ਉਹ ਕੈਂਡੀਡੇਟ ਹੀ ਹੈ ਨਹੀਂ, ਤੁਹਾਡੇ ਮਨ ਦੇ ਵਿੱਚ ਕਿਸ ਤਰ੍ਹਾਂ ਦਾ ਮਹਿਸੂਸ ਹੋਵੇਗਾ? ਇਹ ਹਾਸੋਹੀਣੀ ਘਟਨਾ, ਇੱਕ ਡਰਾ ਧਮਕਾ ਕੇ ਲੋਕਾਂ ਨੂੰ ਉਹਨਾਂ ਦੇ ਨਾਮਜ਼ਦ ਪੇਪਰ ਭਰਨ ਤੋਂ ਵੀ ਰੋਕਿਆ ਜਾ ਰਿਹਾ। ਹੁਣ ਇਸ ਤੋਂ ਵੱਡਾ ਰਾਜਨੀਤਿਕ ਘਾਣ ਕੋਈ ਨਹੀਂ ਹੋ ਸਕਦਾ, ਇਸ ਤੋਂ ਵੱਡਾ ਲੋਕਤੰਤਰ ਦੀ ਹੱਤਿਆ ਕੋਈ ਨਹੀਂ ਹੋ ਸਕਦੀ। ਅਗਰ ਤੁਸੀਂ ਵੋਟਾਂ ਦੇ ਵਿੱਚ ਖੜ੍ਹਦੇ ਹੋ ਤਾਂ ਈਡੀ, ਸੀ ਸੀਬੀਆਈ ਤੁਹਾਡੇ ਪਿੱਛੇ ਲਗਾ ਦਿੱਤੀਆਂ ਜਾਂਦੀਆਂ ਨੇ ਕਿ ਦੇਖੋ ਇਹਨਾਂ ਕੋਲ ਪੈਸਾ ਕਿੱਥੋਂ। ਫਿਰ ਹੋਰ ਇੱਕ ਬਹੁਤ ਵੱਡਾ ਵਧੀਆ ਜੋ ਮੁੱਦਾ ਸਾਹਮਣੇ ਆਉਂਦਾ ਕਿ ਜੋ ਲੋਕ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਜੋ ਈਡੀ, ਚਾਹੇ ਉਹ ਕੇਜਰੀਵਾਲ ਬੰਦ ਆ, ਪ੍ਰੋਪਰ ਸਬੂਤ ਨਹੀਂ ਉਹਨਾਂ ਵਿਰੁੱਧ। ਅਗਰ ਤੁਹਾਡੇ ਕੋਲ ਪ੍ਰੋਪਰ ਸਬੂਤ ਹੁੰਦੇ ਤਾਂ ਫਿਰ ਤੁਸੀਂ ਤਿੰਨ ਤਿੰਨ ਮਹੀਨੇ ਦਾ ਇੰਤਜ਼ਾਰ ਕਿਉਂ ਕਰਦੇ ਹੋ, ਕਿਉਂ ਸੰਮਣ ਭੇਜਦੇ ਹੋ? ਉਹਨਾਂ ਨੂੰ ਅਰੈਸਟ ਕਰਕੇ ਉਦੋਂ ਕਿਉਂ ਨਹੀਂ ਕੀਤਾ? ਵੋਟਾਂ ਦੇ ਠੀਕ ਪਹਿਲਾਂ ਕਿਉਂ ਅਰੈਸਟ ਕੀਤਾ ਗਿਆ? ਇਹ ਇੱਕ ਡਰਾ ਧਮਕਾ ਕੇ ਰਾਜਨੀਤੀ ਹੋ ਰਹੀ ਆ, ਡਰਾ ਧਮਕਾ ਕੇ। ਇੱਕ ਤੁਸੀਂ ਹੋਰ ਆਪਣੇ ਮੋਬਾਈਲ ਫੋਨਾਂ ਤੇ ਗੱਲ ਦੇਖੀ ਹੋਣੀ ਆ ਕਿ ਇਸ਼ਤਿਹਾਰ ਤੁਹਾਡੇ ਮੋਬਾਈਲ ਫੋਨਾਂ ਤੇ ਆ ਰਹੇ ਨੇ ਕਿ vote for B J P, vote for B J P. ਮੈਂ ਆਪਣੀ ਜ਼ਿੰਦਗੀ ਦੇ ਵਿੱਚ ਐਦਾਂ ਦਾ ਕਦੇ ਕੁਛ ਨਹੀਂ ਦੇਖਿਆ ਸੀ ਕਿ ਜਿਸ ਮਰਜ਼ੀ ਐਪ ਨੂੰ ਖੋਲ੍ਹੋ, ਉੱਥੇ ਤੁਹਾਨੂੰ ਇੱਕੋ ਹੀ ਟੈਂਪਲੇਟ ਦੇਖਣ ਨੂੰ ਮਿਲੂਗਾ ਕਿ ਵੋਟ ਫॉर ਬੀਜੇਪੀ। ਕਿਸ ਤਰ੍ਹਾਂ ਇਹਨਾਂ ਨੇ ਤੁਹਾਡੇ ਮਨਾਂ ਤੇ ਅਟੈਕ ਕਰ ਰਹੇ ਨੇ। ਅਗਰ ਤੁਸੀਂ ਉੱਥੇ ਵੋਟ ਫॉर ਬੀਜੇਪੀ, ਉਸ ਥੱਲੇ ਲਿਖਿਆ ਵੋਟ, ਵੋਟ ਨੂੰ ਦੱਬੋਗੇ ਤਾਂ ਤੁਹਾਡਾ ਉਹਨਾਂ ਕੋਲ ਵਿਊ ਚਲੇ ਜਾਣਾ ਕਿ ਇਹ ਬੰਦੇ ਦੀ ਵੋਟ ਬੀਜੇਪੀ ਨੂੰ ਹੈ। ਇਹ ਲੋਕ ਉਹ ਵਿਊ ਇਕੱਠੇ ਕਰ ਰਹੇ ਨੇ ਕਿ ਅਗਰ ਤੁਸੀਂ ਉਹ ਵੋਟ ਮੰਨ ਲਓ ਦੱਬੀ ਵੀ ਗਈ ਤੁਹਾਡੇ ਮੋਬਾਈਲ ਦੇ ਸਕਰੀਨ ਤੋਂ, ਹੋ ਸਕਦਾ ਕਿ ਤੁਹਾਡੀ ਵੋਟ ਘਰ ਬੈਠਿਆਂ ਦੀ ਉੱਥੇ ਪੈ ਜਾਵੇ, ਕਿਉਂਕਿ ਉਹ ਸਿਸਟਮ ਇਦਾਂ ਦਾ ਕ੍ਰੀਏਟ ਕਰਤਾ ਇਹਨਾਂ ਨੇ, ਇਸ ਸਿਸਟਮ ਤੇ ਕਬਜ਼ਾ ਇਸ ਤਰ੍ਹਾਂ ਦਾ ਕਰਿਆ ਹੋਇਆ। ਤੇ ਹੁਣ ਇਹ ਨਹੀਂ ਪਤਾ ਕਿ ਤੁਹਾਡੀਆਂ ਵੋਟਾਂ ਘਰ ਬੈਠੇ ਪੈ ਗਈਆਂ ਹੋਣ, ਕਿਉਂਕਿ ਮੋਬਾਈਲਾਂ ਤੇ ਉਹ ਜੋ ਟੈਂਪਲੇਟ ਆਉਂਦੇ ਨੇ, ਜੋ ਇਸ਼ਤਿਹਾਰ ਆਉਂਦੇ, ਉਹ ਥੱਲੇ ਲਿਖਿਆ ਹੁੰਦਾ ਵੋਟ, ਤੁਸੀਂ ਉਹਨੂੰ ਵੋਟ ਨੂੰ ਦੱਬ ਦਿੰਦੇ ਹੋ, ਚਾਹੇ ਉਹ ਗਲਤੀ ਨਾਲ ਦੱਬਿਆ ਗਿਆ ਜਾਂ ਅਣਜਾਣੇ ਵਿੱਚ ਦੱਬਿਆ ਗਿਆ, ਪਰ ਦੱਬਿਆ ਜਾਂਦਾ। ਹੁਣ ਇਹ ਰਾਜਨੀਤੀ ਦੀ ਹੱਤਿਆ ਨਹੀਂ ਜਾਂ ਰਾਜਨੀਤਿਕ ਤੰਤਰ ਦੀ ਹੱਤਿਆ ਨਹੀਂ, ਤਾਂ ਇਸ ਤੋਂ ਵੱਡਾ ਹੋਰ ਦੁੱਖ ਕੀ ਹੋ ਸਕਦਾ ਕਿ ਇਹਨਾਂ ਲੋਕਾਂ ਨੇ ਇਸ ਸਿਸਟਮ ਤੇ ਕਾਬੂ ਕਰ ਰੱਖਿਆ, ਚਾਹੇ ਉਹ ਤੁਹਾਡੇ ਮੋਬਾਈਲ ਨੇ, ਚਾਹੇ ਤੁਹਾਡੇ ਟੀਵੀ ਨੇ, ਚਾਹੇ ਤੁਹਾਡੇ ਨਿਊਜ਼ ਚੈਨਲ ਨੇ, ਚਾਹੇ ਤੁਹਾਡੇ ਅਖਬਾਰ ਨੇ। ਹੁਣ ਇੱਕ ਪਾਰਟੀ ਤਾਂ ਸਭ ਕੁਝ ਚੋਣ ਪ੍ਰਚਾਰ ਦੇ ਵਿੱਚ, ਹਾਲਾਂਕਿ ਚੋਣ ਕਮਿਸ਼ਨ ਨੇ ਕਿਹਾ ਕਿ ਤੁਸੀਂ ਇੱਦਾਂ ਨਹੀਂ ਕਰ ਸਕਦੇ, ਫਿਰ ਵੀ ਉਹ ਇਸ਼ਤਿਹਾਰ ਆ ਰਹੇ ਨੇ। ਦੂਜੀਆਂ ਪਾਰਟੀਆਂ ਉਹ ਇਸ਼ਤਿਹਾਰ ਆ ਰਹੇ ਨੇ ਤਾਂ ਉਹਨਾਂ ਦੀ ਜਾਂਚ ਕੀਤੀ ਜਾਂਦੀ ਆ। ਅਗਰ ਤੁਹਾਡੀ ਪਾਰਟੀ ਦੇ ਇਸ਼ਤਿਹਾਰ ਆਏ ਨੇ ਤਾਂ ਉਹਨਾਂ ਦੀ ਜਾਂਚ ਕਿਉਂ ਨਹੀਂ ਹੋ ਰਹੀ? ਸੋ ਵੀਰੋ, ਆਹੀ ਮੌਕਾ ਤੁਹਾਡੇ ਕੋਲ, ਅਗਰ ਤੁਸੀਂ ਇਸ ਵਾਰ ਮੌਕਾ ਖੁੰਝ ਗਏ ਨਾ, ਫਿਰ ਇਹ ਮੌਕਾ ਤੁਹਾਡੇ ਹੱਥ ਨਹੀਂ ਆਉਣਾ। ਤੁਸੀਂ ਨਾ ਤਾਂ ਵੋਟ ਕਰ ਸਕੋਗੇ, ਸੰਵਿਧਾਨ ਦੀਆਂ ਧੱਜੀਆਂ ਕਿਸ ਕਦਰ ਕਦਰ ਉਠਾਈਆਂ ਜਾ ਰਹੀਆਂ ਨੇ, ਇਹ ਤੁਸੀਂ ਇਹਨਾਂ ਖੁੱਲੀਆਂ ਅੱਖਾਂ ਨਾਲ ਦੇਖ ਰਹੇ ਹੋ। ਹਜੇ ਤੁਹਾਡੀਆਂ ਅੱਖਾਂ ਵੈਸੇ ਖੁੱਲੀਆਂ ਨਹੀਂ, ਹਜੇ ਬੰਦ ਨੇ, ਕਿਉਂਕਿ ਤੁਹਾਨੂੰ ਕੁਝ ਆਲੇ ਦੁਆਲੇ ਦੇਖ ਨਹੀਂ ਰਿਹਾ ਕਿ ਸਾਡੇ ਆਲੇ ਦੁਆਲੇ ਹੋ ਕੀ ਰਿਹਾ। ਜਦੋਂ ਤੁਹਾਨੂੰ ਪਤਾ ਲੱਗੂ ਨਾ ਕਿ ਹੋ ਕੀ ਗਿਆ, ਫਿਰ ਤੁਹਾਡੇ ਲੋਕਾਂ ਦੀਆਂ ਅੱਖਾਂ ਖੁੱਲੀਆਂ, ਫਿਰ ਤੁਸੀਂ ਅੱਖਾਂ ਵਿੱਚ ਘਸੁੰਨ ਦੇ ਦੇ ਰਹੋਗੇ ਕਿ ਹੋ ਕੀ ਗਿਆ। ਇਹ ਸਿਸਟਮ ਆ ਜੋ ਇਹਨੂੰ ਬਦਲਣ ਦੀ ਲੋੜ ਆ। ਹੁਣ ਹਰ ਰੋਜ਼ ਮੋਬਾਈਲਾਂ ਦੇ ਉੱਪਰ ਜੋ ਇਸ਼ਤਿਹਾਰ ਆਉਂਦੇ ਨੇ, ਉਹਨਾਂ ਤੇ ਵੀ ਬਹੁਤ ਧਿਆਨ ਦੇਣ ਦੀ ਲੋੜ ਆ ਕਿ ਉਹ ਇਸ਼ਤਿਹਾਰ ਕਿਉਂ ਆ ਰਹੇ ਨੇ, ਕਿਵੇਂ ਉਹ ਇਸ਼ਤਿਹਾਰਾਂ ਤੇ ਜੋ ਇੱਕ ਕੈਂਪੇਨ ਬਣਾਈ ਜਾਂਦੀ ਆ, ਉਹ ਇਸ਼ਤਿਹਾਰਾਂ ਰਾਹੀਂ ਇੱਕ ਚੋਣ ਪ੍ਰਚਾਰ ਹੋ ਰਿਹਾ, ਕਿਵੇਂ ਤੁਹਾਡੇ ਮੋਬਾਈਲਾਂ ਤੇ ਇੱਕ ਪਕੜ ਬਣਾਈ ਗਈ ਆ। ਤੁਸੀਂ ਇਹ ਦੇਖੋ ਕਿ ਹਾਲਾਂਕਿ ਅਗਰ ਕਾਨੂੰਨ ਦੇ ਸਿਸਟਮ ਦੇ ਹਿਸਾਬ ਨਾਲ ਚੱਲੀਏ, ਉਹ ਪ੍ਰਚਾਰ, ਉਹ ਟੈਂਪਲੇਟ ਤੁਹਾਡੇ ਮੋਬਾਈਲ ਤੇ ਨਹੀਂ ਆ ਸਕਦੇ, ਪਰ ਉਹ ਕਿਸ ਤਰ੍ਹਾਂ ਆ ਰਹੇ? ਕੋਈ ਵੀ ਕੈਂਡੀਡੇਟ ਇਸ ਤਰ੍ਹਾਂ ਤੁਹਾਡੇ ਮੋਬਾਈਲਾਂ ਤੇ ਡਾਇਰੈਕਟ ਮੈਸੇਜ ਆ ਰਹੇ ਨੇ ਕਿ ਉਹ ਇੱਕ ਮੈਂ ਵੀ ਤੁਹਾਨੂੰ ਪਿਛਲੀ ਵੀਡੀਓ ਵਿੱਚ ਦਿਖਾਇਆ ਸੀ ਕਿ ਹਰ ਇੱਕ ਮੋਬਾਈਲ ਤੇ ਮੈਸੇਜ ਆ ਰਿਹਾ, ਉਹ ਦੱਸ ਰਹੇ ਨੇ ਕਿ ਬੀਜੇਪੀ ਨੇ ਦਸ ਸਾਲਾਂ ਦੇ ਵਿੱਚ ਆਹ ਕੰਮ ਕੀਤੇ। ਹਾਲਾਂਕਿ ਮਾਫ ਕਰਨਾ ਕਿ ਬੇਨਤੀ ਆ, ਹੋ ਸਕਦਾ ਮੇਰੀ ਵੀਡੀਓ ਨੂੰ ਚੈਨਲ ਤੋਂ ਹਟਾ ਵੀ ਦਿੱਤਾ ਜਾਵੇ ਜਾਂ ਹਟਾ ਦਿੱਤਾ ਜਾਵੇ ਜਾਂ ਕੋਈ ਹੋਰ ਇਸ ਦੇ ਵਿਊ ਰੋਕੇ ਦਿੱਤੇ ਜਾਣ, ਪਰ ਇੱਕ ਗੱਲ ਹੈ ਕਿ ਅਗਰ ਤੁਹਾਡੇ ਦਸ ਸਾਲਾਂ ਦੇ ਵਿੱਚ ਕੰਮ ਇੰਨੇ ਵਧੀਆ ਸੀ, ਫਿਰ ਤੁਹਾਨੂੰ ਇਸ ਤਰ੍ਹਾਂ ਕਰਨ ਦੀ ਜ਼ਰੂਰਤ ਨਾ ਪੈਂਦੀ, ਲੋਕ ਤੁਹਾਨੂੰ ਘਰ ਬੈਠਿਆਂ ਨੂੰ ਵੋਟ ਪਾ ਦਿੰਦੇ। ਦੇਖੋ, ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਹਰ ਪਾਰਟੀ ਦਾ ਇੱਕ ਅਲੱਗ ਅਲੱਗ ਫੰਡਾ ਹੁੰਦਾ, ਪਰ ਜੋ ਪਾਰਟੀ ਨੂੰ ਚਲਾ ਰਹੇ ਨੇ ਉਹਨਾਂ ਲੋਕਾਂ ਵਿੱਚ ਕਮੀਆਂ ਪੇਸ਼ੀਆਂ ਕੀ ਨੇ। ਨਾ ਤਾਂ ਕੋਈ ਰਾਜ ਮਾੜਾ ਹੁੰਦਾ, ਨਾ ਕਿਸੇ ਦੇਸ਼ ਦਾ ਰਾਜਾ ਮਾੜਾ ਹੁੰਦਾ, ਪਰ ਸਿਸਟਮ ਉਹ ਜਿਸ ਤਰ੍ਹਾਂ ਉਹ ਸਿਸਟਮ ਕ੍ਰੀਏਟ ਕਰਦੇ ਨੇ, ਉਹਦੇ ਵਿੱਚ ਜੋ ਤਬਦੀਲੀਆਂ ਆਉਂਦੀਆਂ ਨੇ ਜਾਂ ਲੋਕਾਂ ਵਿੱਚ ਉਹ ਰੋਸ ਹੋ ਜਾਂਦਾ, ਉਹ ਤੁਹਾਡਾ ਤਖਤ ਹਿਲਾ ਦਿੰਦੇ ਨੇ। ਸੋ ਮੈਂ ਹਰ ਵਾਰ ਇਹੀ ਬੇਨਤੀ ਕਰਦਾ ਕਿ ਇਸ ਵਾਰ ਜੋ ਤੁਸੀਂ ਵੋਟ ਕਰਨੀ ਆ ਨਾ, ਆਪਣੇ ਸਮਾਜ ਲਈ, ਆਪਣੇ ਬੱਚਿਆਂ ਦੇ ਭਵਿੱਖ ਲਈ, ਆਪਣੇ ਸੁਨਹਿਰੀ ਸਮਾਜ ਲਈ, ਆਪਣੇ ਬੱਚਿਆਂ ਦੀ ਚੰਗੀ ਪੜ੍ਹਾਈ ਲਈ, ਚੰਗੇ ਹਸਪੀਟਲ ਲਈ, ਤੇ ਉਹਨਾਂ ਬੱਚਿਆਂ ਲਈ ਵੋਟ ਕਰਨੀ ਆ ਜੋ ਤੁਹਾਡੇ ਬੱਚਿਆਂ ਨੇ ਹਜੇ ਸਮਾਜ ਦੇਖਣਾ, ਹਜੇ ਸਮਾਜ ਦੇ ਵਿੱਚ ਵਿਚਰਨਾ, ਉਹਨਾਂ ਲਈ ਤੁਸੀਂ ਵੋਟ। ਸੋ ਵੀਰੋ, ਆਹੀ ਵੇਲਾ, ਅਗਰ ਤੁਸੀਂ ਹੁਣ ਵੀ ਨਾ ਅੱਖਾਂ ਆਪਣੀਆਂ ਖੋਲੀਆਂ, ਹੁਣ ਵੀ ਨਾ ਜਾਗਰੂਕ ਹੋਏ, ਤਾਂ ਹੋ ਸਕਦਾ ਇਹ ਇਹਨਾਂ ਨੇ ਬਿਆਨ ਵੀ ਦਿੱਤੇ ਨੇ ਕਿ ਅਸੀਂ ਸੰਵਿਧਾਨ ਨੂੰ ਬਦਲ ਦੇਵਾਂਗੇ। ਅਗਰ ਸੰਵਿਧਾਨ ਨੂੰ ਬਦਲ ਹੀ ਦਿੱਤਾ ਗਿਆ ਨਾ, ਤਾਂ ਫਿਰ ਤੁਹਾਡਾ ਪੂਰਾ ਰਾਜਨੀਤਿਕ ਤੰਤਰ ਬਦਲ ਜਾਣਾ, ਤੁਹਾਡੀ ਰਾਜਨੀਤਿਕ ਦਸ਼ਾ ਬਦਲ ਜਾਣੀ ਆ। ਤਾਂ ਜਿਵੇਂ ਤੁਸੀਂ ਦੇਖਦੇ ਹੋ ਕਿ ਸਾਊਥ ਕੋਰੀਆ ਦੇ ਵਿੱਚ ਇੱਕੋ ਹੀ ਸਾਊਥ ਕੋਰੀਆ ਜਾਂ ਨਾਰਥ ਕੋਰੀਆ ਜਿਹਨੂੰ ਕਹਿੰਦੇ, ਜਿਹਦੇ ਵਿੱਚ ਕਿੰਗ ਜਿੰਗ ਪਿੰਗ ਜੋ ਵੀ ਆ, ਉਹਦਾ ਹੀ ਇੱਕ ਰਾਜ ਚੱਲਦਾ, ਉਸੇ ਤਰ੍ਹਾਂ ਇਹ ਇੱਕ ਰਾਜ ਬਣ ਜਾਣਾ ਤੇ ਉਸੇ ਤਰ੍ਹਾਂ ਹੀ ਇਹ ਰਾਜ ਕਰਨਗੇ। ਇੱਕ ਦੇਸ਼, ਇੱਕ ਵੋਟ, ਇੱਕ ਬੋਲੀ ਤੇ ਇੱਕੋ ਹੀ ਰਾਜ, ਇਸ ਤਰ੍ਹਾਂ ਦਾ ਸਿਸਟਮ ਚੱਲ ਪੈਣਾ। ਕਿਉਂਕਿ ਸੂਰਤ ਦੇ ਲੋਕ ਵੀ ਕਹਿੰਦੇ ਨੇ, ਅੱਜ ਤੁਸੀਂ ਨਿਊਜ਼ ਚੈਨਲ ਦੇ ਵਿੱਚ ਸੁਣਿਓ, ਸੂਰਤ ਦੇ ਲੋਕ ਕਹਿੰਦੇ ਨੇ ਕਿ ਹੋ ਸਕਦਾ ਕਿ ਆਉਣ ਵਾਲੇ ਸਮਿਆਂ ਵਿੱਚ ਵੋਟਾਂ ਪੈਣੀਆਂ ਬੰਦ ਹੋ ਜਾਣ। ਅੱਜ ਦੇ ਤੁਸੀਂ ਰਵੀਸ਼ ਕੁਮਾਰ ਰਵੀਸ਼ ਕੁਮਾਰ ਅੱਜ ਸਾਡਾ ਸੀਨੀਅਰ ਪੱਤਰਕਾਰ, ਉਹਦੀ ਤੁਸੀਂ ਇੰਟਰਵਿਊ ਸੁਣਿਓ, ਉਹਦੀ ਇੰਟਰਵਿਊ, ਰਵੀਸ਼ ਕੁਮਾਰ ਜੋ ਇੱਕਦਮ ਵਧੀਆ ਖਬਰਾਂ ਦਿੰਦਾ। ਰਵੀਸ਼ ਕੁਮਾਰ ਦਾ ਵੀ ਜੋ ਧੰਨਵਾਦ ਹੈ। ਪਹਿਲਾਂ ਉਹਨਾਂ ਨੂੰ ਚੈਨਲ ਤੋਂ ਡਿਸਮਿਸ ਕਰਿਆ ਗਿਆ, ਫਿਰ ਉਹਨਾਂ ਨੇ ਆਪਦਾ ਚੈਨਲ ਚਲਾਇਆ, ਲੋਕਾਂ ਨੇ ਬੜਾ ਪਿਆਰ ਦਿੱਤਾ, ਪੰਜਾਬ ਦੇ ਲੋਕਾਂ ਨੇ ਰਵੀਸ਼ ਕੁਮਾਰ ਨੂੰ ਬੜਾ ਪਿਆਰ ਦਿੱਤਾ, ਕਿਉਂਕਿ ਉਹ ਇੱਕ ਸੱਚੀ ਪੱਤਰਕਾਰੀ ਹੈ, ਸੱਚੀ ਪੱਤਰਕਾਰਾਂ ਦੀ ਮਿਸਾਲ ਆ, ਉਹ ਇੱਕ ਵਧੀਆ ਪੱਤਰਕਾਰੀ ਕਰਦਾ, ਇਸ ਲਈ ਲੋਕ ਉਹਨੂੰ ਪਿਆਰ ਕਰਦੇ ਨੇ। ਸੋ ਵੀਰੋ, ਇਹੀ ਅਪੀਲ ਹੈ ਕਿ ਹੁਣ ਤਾਂ ਅੱਖਾਂ ਖੋਲ੍ਹੋ। ਅਗਰ ਅੱਖਾਂ ਹੁਣ ਵੀ ਨਾ ਖੁੱਲ੍ਹੀਆਂ ਤਾਂ ਸੰਵਿਧਾਨ ਤੁਹਾਡਾ ਇਸ ਕਦਰ ਬਣਨਾ ਕਿ ਤੁਹਾਡੇ ਸਭ ਹੱਕ, ਸਭ ਕੁਝ ਖਤਮ ਹੋ ਜਾਣਾ। ਹੁਣ ਜਿੱਥੇ ਵੀ ਜਾਂਦੇ ਨੇ, ਤੁਹਾਡੇ ਤੱਥਾਂ ਤੇ ਹੋਰ ਚੋਣ ਪ੍ਰਚਾਰ ਨਹੀਂ ਹੁੰਦਾ, ਸਿਰਫ ਤੁਹਾਡੇ ਮੰਗਲ ਸੂਤਰ ਖੋਹ ਲੈਣਗੇ, ਤੁਹਾਡੇ ਘਰ ਖੋਹ ਲੈਣਗੇ। ਇਹ ਹਿੰਦੂ ਮੁਸਲਮ ਜਾਂ ਧਰਮਾਂ ਦੇ ਨਾਂ ਤੇ ਮੁੱਦੇ ਚੱਲਦੇ ਨੇ ਤੇ ਇਹ ਲੋਕ ਤੁਹਾਡੇ ਮੈਂਟਲੀ ਮਨ ਤੇ ਅਟੈਕ ਕਰ ਰਹੇ ਨੇ। ਮੈਂਟਲੀ ਤੁਹਾਨੂੰ ਇਹ ਪੜ੍ਹਾਈ ਤੋਂ, ਪੜ੍ਹਾਈ ਇਹਨਾਂ ਨੂੰ ਦੀ, ਇਹ ਤੁਹਾਨੂੰ ਪੜ੍ਹਾਉਣਾ ਚਾਹੁੰਦੇ ਹੀ ਨਹੀਂ। ਇਹ ਤੁਹਾਨੂੰ ਇਸ ਅਗਰ ਤੁਸੀਂ ਪੜ੍ਹ ਲਿਖ ਗਏ ਤਾਂ ਤੁਸੀਂ ਆਪਣੇ ਹੱਕਾਂ ਦੀ ਮੰਗ ਕਰੋਗੇ। ਅਗਰ ਤੁਹਾਨੂੰ ਇੰਨੀ ਕੁ ਜਾਣਕਾਰੀ ਮਿਲ ਗਈ ਕਿ ਸਾਡੇ ਜੋ ਮੌਲਿਕ ਅਧਿਕਾਰ ਨੇ ਉਹ ਕੀ ਨੇ, ਤਾਂ ਇਹਨਾਂ ਕੋਲ ਲੋਕਾਂ ਕੋਲ ਫਿਰ ਕੁਛ ਦੱਸਣ ਲਈ ਰਹਿਣਾ ਨਹੀਂ। ਫਿਰ ਇਹ ਲੋਕ ਤੁਹਾਡੇ ਕੋਲੋਂ ਵੋਟ ਮੰਗਣ ਨਹੀਂ ਆ ਸਕਦੇ। ਅਗਰ ਤੁਸੀਂ ਇੰਨੀ ਕੁ ਗੱਲ ਸਮਝ ਲਈ ਕਿ ਇਹ ਜੋ ਪੜ੍ਹ ਗਏ, ਅਗਰ ਪੜ੍ਹ ਲਿਖ ਗਏ ਨਾ, ਪੜ੍ਹ ਲਿਖ ਕੇ ਇੰਨੇ ਕੁ ਜਾਣਕਾਰ ਬਣ ਗਏ, ਤਾਂ ਤੁਹਾਨੂੰ ਪਤਾ ਲੱਗੂ ਇਸ ਵੋਟ ਦਾ ਅਧਿਕਾਰ ਕੀ ਹੈ, ਇਸ ਵੋਟ ਦਾ ਮਤਲਬ ਕੀ ਹੈ, ਇਹ ਵੋਟ ਤੁਹਾਨੂੰ ਕਿਉਂ ਮਿਲੀ, ਇਹ ਵੋਟ ਕਿਸ ਤਰ੍ਹਾਂ ਲੋਕਤੰਤਰ ਦਾ ਬਦਲਾਅ ਕਰ ਸਕਦੀ ਹੈ, ਇਹ ਕਿਸ ਤਰ੍ਹਾਂ ਤੁਹਾਡੇ ਹੱਕਾਂ ਦੀ ਰਾਖੀ ਕਰ ਸਕਦੀ ਹੈ, ਇਹ ਵੋਟ ਕਿਸ ਤਰ੍ਹਾਂ ਤੁਹਾਨੂੰ ਇੱਕ ਨਵਾਂ ਸਮਾਜ ਦੇ ਸਕਦੀ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਮੇਰੀ ਵੀਡੀਓ ਰਾਹੀਂ ਕਿਸੇ ਦੇ ਦਿਲਾਂ ਨੂੰ ਠੇਸ ਪਹੁੰਚੀ ਹੋਵੇ ਜਾਂ ਕਿਸੇ ਨੂੰ ਗਲਤ ਬੋਲਿਆ ਗਿਆ ਹੋਵੇ ਤਾਂ ਹੱਥ ਜੋੜ ਕੇ ਮਾਫੀ ਆ। ਤੇ ਤੁਸੀਂ ਇੰਨੀ ਕੁ ਧਿਆਨ ਰੱਖਣਾ ਕਿ ਇਸ ਵਾਰ ਜੋ ਵੋਟ ਪਾਉਣੀ ਆ, ਉਹ ਇੱਕ ਬਦਲਾਅ ਦੀ ਨਹੀਂ, ਆਪਣੇ ਬੱਚਿਆਂ ਦੇ ਭਵਿੱਖ ਲਈ ਵੋਟ ਪਾਉਣੀ ਆ। ਵੋਟ ਉਸ ਨੂੰ ਪਾਉਣੀ ਆ ਜੋ ਤੁਹਾਡੀ ਆਵਾਜ਼ ਉੱਪਰ ਤੱਕ ਲਿਜਾ ਸਕਦਾ, ਤੁਹਾਡੀ ਆਵਾਜ਼ ਬੁਲੰਦ ਕਰ ਸਕਦਾ। ਸੋ ਵੀਰੋ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਤੁਹਾਡੇ ਕੋਈ ਵਿਚਾਰ ਨੇ ਤਾਂ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਆ ਕਰੋ, ਵਿਚਾਰਾਂ ਦੀ ਸਾਂਝ ਜ਼ਰੂਰ ਪਾਇਆ ਕਰੋ ਤਾਂ ਕਿ ਸਾਨੂੰ ਪਤਾ ਲੱਗੇ ਕਿ ਸਾਡੇ ਵਿੱਚ ਕੀ ਕਮੀਆਂ ਪੇਸ਼ੀਆਂ ਨੇ। ਅਗਰ ਤੁਹਾਨੂੰ